ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ Gurudwara ਸ੍ਰੀ ਬਾਬਾ ਵੀਰ ਸਿੰਘ ਘੁਮਾਣ ਬਾਬਾ ਬੈਰਸੀਆਣਾ ਸਾਹਿਬ ਦਿੜ੍ਹਬਾ ਵਿਖੇ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਸਾਡੀ ਹੋਰ ਨਵੀਂ ਵੀਡੀਓ ਆ ਜਿਹੜੀ ਉਹ ਮਿਲ ਸਕੇ। ਆਪਾਂ ਪਹੁੰਚ ਗਏ ਹਾਂ ਜੀ ਦਿੜ੍ਹਬਾ ਸ਼ਹਿਰ ਦੇ ਵਿੱਚ। ਸਾਹਮਣੇ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪੁਲ ਦੇਖ ਰਹੇ ਹੋ ਜੀ, ਇਸ ਤੋਂ ਆਪਾਂ ਟਰਨ ਕਰਾਂਗੇ ਜੀ ਖੱਬੀ ਸਾਈਡ। ਬਾਜ਼ਾਰ ਲੰਘ ਕੇ ਜੀ ਆਪਾਂ ਗ੍ਰਿਡ ਆ ਜੂਗਾ ਜੀ ਦਿੜ੍ਹਬੇ ਦਾ। ਉਸ ਤੋਂ ਅੱਗੇ ਮੇਨ ਰੋਡ ਦੇ ਉੱਪਰ ਹੀ ਇੱਕ ਕੱਟ ਆਊਗਾ ਜੀ। ਉੱਥੋਂ ਆਪਾਂ ਜਿਹੜਾ ਆਪਣਾ ਸਾਧਨ ਬਾਈਕ ਜਾਂ ਕਾਰ ਵਗੈਰਾ ਉਹ ਇਸ ਕੱਟ ਰਾਹੀਂ ਸੱਜੀ ਸਾਈਡ ਮੋੜ ਲੈਣੀ ਹੈ ਜੀ। ਸਾਹਮਣੇ ਵਾਲਾ ਰਸਤਾ ਵੀ ਜਿਹੜਾ Gurudwara sahib ਦੇ ਵਿੱਚ ਚਲਾ ਜਾਂਦਾ ਜੀ, ਹਸਪੀਟਲ ਦੇ ਵਿੱਚੋਂ ਦੀ ਲੰਘ ਕੇ। ਤੇ ਆਪਾਂ ਜਿਹੜਾ ਇੱਕ ਹੋਰ ਰਸਤਾ ਜੀ ਇਸ ਸਾਈਡ, ਉਸ ਰਸਤੇ ਰਾਹੀਂ ਜਾਵਾਂਗੇ। ਆਪਾਂ ਮੇਨ ਰੋਡ ਤੋਂ ਜੀ ਇਹ ਸੜਕ ਹੈ ਜਿਹੜੀ ਇੱਧਰ ਚਲੇ ਜਾਣਾ ਜੀ। ਕਰੋ ਜੀ ਦਰਸ਼ਨ ਸਾਹਮਣੇ ਗੁਰਦੁਆਰਾ ਸ੍ਰੀ ਬਾਬਾ ਵੀਰ ਸਿੰਘ ਘੁਮਾਣ ਬੈਰਸੀਆਣਾ ਸਾਹਿਬ ਦੇ ਤੇ ਕਮੈਂਟਾਂ ਦੇ ਵਿੱਚ ਸਤਿਨਾਮ ਸ੍ਰੀ ਵਾਹਿਗੁਰੂ ਜ਼ਰੂਰ ਲਿਖੋ ਜੀ। ਇਹ ਦੁਕਾਨਾਂ ਨੇ ਜਿਹੜੀਆਂ ਉਹ ਆ ਜਾਂਦੀਆਂ ਨੇ ਜੀ। ਇਹ ਸੜਕ ਹੈ ਜਿਹੜੀ ਲੋਕਲ ਸੜਕ ਹੈਗੀ, ਇੱਥੇ Gurudwara sahib ਨੂੰ ਲਗਾਈ ਹੋਈ ਹੈ ਜੀ। ਤੇ ਇੱਥੋਂ ਤੁਸੀਂ ਬੱਚਿਆਂ ਲਈ ਖਿਡੌਣੇ, ਚੂੜੀਆਂ ਤੇ ਹੋਰ ਜਿਹੜਾ ਬੱਚਿਆਂ ਦਾ ਸਮਾਨ ਆ ਜੀ ਖੇਡਣ ਵਾਲਾ, ਉਹ ਤੁਸੀਂ ਲੈ ਸਕਦੇ ਹੋ। Gurudwara sahib ਦੀ ਜਿਹੜੀ ਇਮਾਰਤ ਹੈ ਜੀ, ਉਹ ਹੁਣ ਨਵੀਂ ਬਣੀ ਹੈ ਜੀ। ਕਰੋ ਦਰਸ਼ਨ। ਅੰਦਰ ਜਿਹੜੀ ਪਾਰਕਿੰਗ ਹੈ ਜੀ, ਉਹ ਬਿਲਕੁਲ ਫ੍ਰੀ ਹੈਗੀ। ਤੁਸੀਂ ਆਪਣੀ ਬਾਈਕ, ਕਾਰ ਵਗੈਰਾ ਇੱਥੋਂ ਪਾਰਕ ਕਰਕੇ ਪਰਚੀ ਲੈ ਸਕਦੇ ਹੋਗੇ, ਜਿਹਦੇ ਨਾਲ ਆਪਣੀ ਬਾਈਕ ਤੇ ਕਾਰ ਵਗੈਰਾ ਸੇਫ ਹੈ ਜੀ। Gurudwara sahib ਦੇ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਹੈ ਜਿਹੜਾ ਉਹ ਸੰਗਤ ਦੇ ਲਈ ਕੀਤਾ ਗਿਆ ਜੀ। ਕੁਛ ਜਿਹੜੀ ਬਾਈਕ ਪਾਰਕ ਕਰਕੇ ਜੀ ਸਿਰ ਆਪਾਂ ਢੱਕ ਲਿਆ ਜੀ। ਸਿਰ ਢੱਕਣ ਦੇ ਲਈ ਤੁਹਾਨੂੰ ਜਿਹੜੀ ਰੁਮਾਲ ਵਗੈਰਾ ਜੀ ਉਹ ਇੱਥੋਂ ਐਂਟਰੀ ਤੋਂ ਮਿਲ ਜੂਗੀ ਜੀ। ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ Gurudwara sahib ਦੇ ਤੇ ਦੱਸਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਦਿੜ੍ਹਬਾ ਪਿੰਡ ਦਾ ਜਿਹੜਾ ਪਹਿਲਾ ਨਾਮ ਹੈ ਜੀ, ਉਹ ਹੈਗਾ ਜੀ ਅਬਦੁੱਲਾਪੁਰ। ਇਸ ਪਿੰਡ ਵਿੱਚ ਜਿਹੜੀ ਬਹੁਤੀ ਗਿਣਤੀ ਹੈ ਜੀ, ਉਹ ਰੰਗੜਾਂ ਦੀ ਹੁੰਦੀ ਸੀ, ਜੋ ਕਿ ਗਊ ਹੱਤਿਆ ਕਰਦੇ ਸਨ ਤੇ ਔਰਤਾਂ ਦੀ ਬੇਪਤੀ ਕਰਦੇ ਸਨ ਤੇ ਔਰਤਾਂ ਨਾਲ ਜਿਹੜਾ ਗਲਤ ਵਿਵਹਾਰ ਹੈ ਜੀ ਉਹ ਕਰਦੇ ਸਨ।
ਜਿਵੇਂ ਜਿਵੇਂ ਇਸ ਧਰਤੀ 'ਤੇ ਜ਼ੁਲਮ ਵਧਿਆ ਹੈ ਜੀ, ਇਤਿਹਾਸ ਮੁਤਾਬਕ ਉਵੇਂ ਉਵੇਂ ਜਿਵੇਂ ਗੁਰੂ ਦੇ ਸਿੱਖ ਆ ਜਿਹੜਾ ਉਹ ਜ਼ੁਲਮ ਵਿਰੁੱਧ ਲੜਦਾ ਰਿਹਾ ਜੀ। ਬਾਬਾ ਵੀਰ ਸਿੰਘ ਘੁਮਾਣ ਜੀ ਨੇ ਅਨੇਕਾਂ ਯੋਧਿਆਂ ਸਮੇਤ ਰਲ ਕੇ ਇਸ ਜ਼ਬਰ ਜ਼ੁਲਮ ਵਿਰੁੱਧ ਆਵਾਜ਼ ਉਠਾਈ। ਇਹ ਲੜਾਈ ਵੱਧਦੀ ਵੱਧਦੀ ਇੱਕ ਜੰਗ ਦਾ ਜਿਹੜਾ ਰੂਪ ਹੈ ਜੀ, ਉਹ ਧਾਰਨ ਕਰ ਗਈ। ਇਸ ਲੜਾਈ ਵਿੱਚ ਸਿੰਘਾਂ ਨੇ ਅਨੇਕਾਂ ਵੈਰੀਆਂ ਰੰਗੜਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਜੰਗ ਦੇ ਵਿੱਚ ਬਾਬਾ ਵੀਰ ਸਿੰਘ ਘੁਮਾਣ ਜੀ ਦਾ ਜਿਹੜਾ ਸੀਸ ਹੈ ਜੀ, ਉਹ ਲੜਦੇ ਲੜਦੇ ਧੜ ਤੋਂ ਵੱਖ ਹੋ ਗਿਆ, ਪਰ ਬਾਬਾ ਵੀਰ ਸਿੰਘ ਘੁਮਾਣ ਜੀ ਬਿਨਾਂ ਸੀਸ ਤੋਂ ਲੜਦੇ ਰਹੇ। ਬਾਬਾ ਜੀ ਦੇ ਦੁਆਰਾ ਕਈ ਵੈਰੀਆਂ ਨੂੰ ਜੰਗ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਅਤੇ ਕਈ ਮੌਤ ਤੋਂ ਡਰਦੇ ਜਿਹੜਾ ਜੰਗ ਦਾ ਮੈਦਾਨ ਹੈ ਜੀ, ਉਹ ਛੱਡ ਕੇ ਭੱਜ ਗਏ। ਬਾਬਾ ਜੀ ਵੈਰੀਆਂ ਦਾ ਖਾਤਮਾ ਕਰਦੇ ਹੋਏ ਇਸ ਅਸਥਾਨ 'ਤੇ ਆ ਪਹੁੰਚੇ, ਜਿੱਥੇ ਕਿ ਮੌਜੂਦਾ ਮਟੀਲ ਸਾਹਿਬ ਸੁਸ਼ੋਭਿਤ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸਰੋਵਰ, ਜਿੱਥੋਂ ਸੰਗਤ ਆਪਣੀ ਸ਼ਰਧਾ ਦੇ ਨਾਲ ਜਿਹੜੀ ਮਿੱਟੀ ਆ ਉਹ ਕੱਢ ਕੇ ਜਿਹੜੀ ਮਟੀਲ ਸਾਹਿਬ ਬਣੀ ਹੋਈ ਹੈ ਜੀ ਉੱਪਰ, ਉੱਥੇ ਲਗਾਉਂਦੀ ਹੈ ਅਤੇ ਕਈ ਸੰਗਤ ਦੁਆਰਾ ਜਿਹੜੀ ਪੱਗ ਹੈ ਜੀ, ਉਹ ਮਟੀਲ ਸਾਹਿਬ ਦੇ ਉੱਪਰ ਬੰਨ੍ਹੀ ਜਾਂਦੀ ਹੈ ਜੀ। ਅਤੇ ਇਹ ਸੀ ਇੱਥੋਂ ਦੇ Gurudwara sahib ਦਾ ਇਤਿਹਾਸ। ਅਤੇ ਇਸ ਤੋਂ ਬਾਅਦ ਆਪਾਂ ਛਕਿਆ ਜੀ Gurudwara sahib ਦੇ ਵਿੱਚ ਲੰਗਰ। ਬਰਤਨ ਨੇ ਜਿਹੜੇ ਉਹ ਇੱਥੋਂ ਆਪਾਂ ਲੈ ਲਏ ਨੇ ਜੀ। ਹੁਣ ਆਪਾਂ ਛਕਾਂਗੇ ਅੰਦਰ ਲੰਗਰ ਹਾਲ ਦੇ ਵਿੱਚ। ਲੰਗਰ ਜੀ ਜਿਹੜਾ ਉਹ ਆਪਾਂ ਛਕ ਲਿਆ ਅਤੇ ਇਸ ਤੋਂ ਬਾਅਦ ਆਪਾਂ ਚਲੇ ਆਏ ਜੀ ਇੱਧਰ ਬਾਹਰ ਗੇਟ ਦੇ ਤਰਫ। ਇੱਥੇ ਸੰਗਤ ਦੇ ਲਈ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਲਗਾਈ ਗਈ ਸੀ। ਗਰਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਸੀ। ਆਪਣੀ ਵੀਡੀਓ ਅੱਜ ਦੀ ਇੰਨੀ ਸੀ ਜੀ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਅਤੇ ਇਹ ਹੈਗਾ ਜੀ ਇੱਥੋਂ ਦਾ ਇਤਿਹਾਸ, ਜੋ ਕਿ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ।